Focus Punjabi ਦੀ ਟੀਮ ਇਸ ਵਕਤ ਰਣਬੀਰ ਪ੍ਰਾਈਮ ਵਿੱਚ ਮੌਜੂਦ ਹੈ ਤੇ ਦੱਸ ਦਈਏ ਕਿ ਇੱਥੇ ਬਹੁਤ ਚਿਰਾਂ ਤੋਂ ਸਮਾਜ ਸੇਵਾ ਵਿੱਚ ਲੱਗੇ ਹੋਏ, ਵੱਖ-ਵੱਖ ਸੰਸਥਾਵਾਂ ਵਿੱਚ ਕੰਮ ਕਰਨ ਵਾਲੀ ਉੱਘੀ ਸ਼ਖਸੀਅਤ ਸਤਪਾਲ ਬਿਰਦੀ ਜੀ ਮੌਜੂਦ ਹਨ, ਜੋ ਕਿ ਇਸ ਵਕਤ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਲੰਧਰ ਸ਼ਹਿਰ ਦੇ ਵਿੱਚ ਲੋਕ ਸਭਾ ਦੀ ਚੋਣ ਲੜਨ ਜਾ ਰਹੇ ਹਨ। ਕਰਦੇ ਹਾਂ ਉਹਨਾਂ ਨਾਲ ਫੋਕਸ ਪੰਜਾਬੀ ਲਈ। ਸਤਪਾਲ ਬਿਰਦੀ ਜੀ।
ਹਾਂਜੀ।
ਬਹੁਤ ਦੇਰ ਤੋਂ ਸਮਾਜ ਸੇਵਾ ਵਿੱਚ ਲੱਗੇ ਹੋ, ਬੜੀ ਐਜੂਕੇਟਡ ਫੈਮਿਲੀ ਨਾਲ ਸੰਬੰਧ ਰੱਖਦੇ ਹੋ, ਖੁਦ ਪੜ੍ਹੇ ਲਿਖੇ, ਜਰਨਲਿਜ਼ਮ ਵੀ ਕੀਤੀ ਤੁਸੀਂ, ਪੱਤਰਕਾਰਤਾ ਵੀ ਕੀਤੀ ਹੈ। ਅੱਜ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ।
ਹਾਂਜੀ।
ਲੋਕ ਸਭਾ ਦੀ ਆਜ਼ਾਦ ਚੋਣ ਲੜਨ ਜਾ ਰਹੇ ਹੋ, ਜਲੰਧਰ ਸਿਟੀ ਵਿੱਚ।
ਹਾਂਜੀ, ਠੀਕ ਹੈ।
ਕੀ ਕਹਿਣਾ ਚਾਹੋਗੇ?
ਅਸਲ 'ਚ ਮੇਰਾ ਮਕਸਦ ਜਲੰਧਰ ਦੀ ਪਾਰਲੀਮੈਂਟਰੀ ਸੀਟ ਨੂੰ ਹਾਸਲ ਕਰਨਾ ਜਾਂ ਇਹਦੇ ਕੋਈ ਬਿਜ਼ਨਸ ਹਾਸਲ ਕਰਨਾ ਜਾਂ ਇੱਦਾਂ ਦੀ ਕੋਈ ਮਕਸਦ ਨਹੀਂ ਹੈ। ਨਾ ਹੀ ਪੋਲੀਟੀਕਲ ਤੌਰ 'ਤੇ ਮੈਂ ਕੋਈ ਇਹ 'ਚੋਂ ਗੇਨ ਹਾਸਲ ਕਰਨਾ ਚਾਹੁੰਦਾ। ਮੈਂ ਬੜੇ ਲੰਬੇ ਅਰਸੇ ਤੋਂ ਸੋਚ ਵਿਚਾਰ ਤੋਂ ਬਾਅਦ ਇਹ ਫੈਸਲਾ ਲਿਆ ਕਿ ਜਲੰਧਰ ਨੂੰ ਬੜੇ ਲੰਬੇ ਸਮੇਂ ਤੋਂ ਸਹੀ ਨੁਮਾਇੰਦਗੀ ਨਹੀਂ ਮਿਲ ਰਹੀ। ਜਲੰਧਰ ਨੂੰ ਸਰਦਾਰ ਸਵਰਨ ਸਿੰਘ ਨੇ ਨੁਮਾਇੰਦਗੀ ਦਿੱਤੀ, ਸ਼੍ਰੀ ਇੰਦਰ ਕੁਮਾਰ ਗੁਜਰਾਲ ਜੀ ਨੇ ਨੁਮਾਇੰਦਗੀ ਦਿੱਤੀ। ਉਸ ਤੋਂ ਬਾਅਦ ਜਲੰਧਰ ਸ਼ਹਿਰ ਜਿਹੜਾ ਇੰਟੈਲੈਕਚੁਅਲੀ ਪੰਜਾਬ ਦਾ ਹੈੱਡ ਰਿਹਾ, ਪ੍ਰੈਸ ਦਾ ਹੈੱਡ ਰਿਹਾ। ਕਿਸੇ ਜ਼ਮਾਨੇ ਦੇ ਵਿੱਚ ਜਲੰਧਰ ਦੇ ਵਕੀਲ ਲਾਹੌਰ ਜਾ ਕੇ ਲਾਹੌਰ ਹਾਈ ਕੋਰਟ 'ਚ ਕੇਸ ਲੜਿਆ ਕਰਦੇ ਸੀ ਅਤੇ ਜਲੰਧਰ ਦਾ ਬੜਾ ਨਾਂ ਸੀ। ਬਦਕਿਸਮਤੀ ਨਾਲ ਜਲੰਧਰ ਦੀ ਨੁਮਾਇੰਦਗੀ ਐਸੇ ਲੋਕਾਂ ਦੇ ਹੱਥ ਵਿੱਚ ਆ ਗਈ ਕਿ ਇੱਦਾਂ ਲੱਗਣ ਲੱਗਾ ਜਿੱਦਾਂ ਜਲੰਧਰ ਦੇ ਵਿੱਚੋਂ ਇੰਟੈਲੈਕਚੁਅਲਿਜ਼ਮ ਖਤਮ ਜਿਹਾ ਹੁੰਦਾ ਜਾ ਰਿਹਾ। ਅੱਛਾ, ਜਲੰਧਰ ਦੇ ਲੋਕ ਜਿਹਨੂੰ ਵੀ ਚੁਣਦੇ ਆ ਜਾਂ ਜਲੰਧਰ ਦੇ ਲੋਕਾਂ ਨੇ ਜਿਹਦੇ 'ਤੇ ਭਰੋਸਾ ਕੀਤਾ, ਉਹ ਲੋਕ ਜਲੰਧਰ ਦਾ ਭਰੋਸਾ, ਵੋਟ ਅਤੇ ਉਹਨਾਂ ਦਾ ਸਰਮਾਇਆ ਲਵਾ ਕੇ ਉਸ ਤੋਂ ਬਾਅਦ ਜਲੰਧਰ ਦੇ ਸ਼ਹਿਰ ਨਾਲ, ਜਲੰਧਰ ਦੇ ਲੋਕਾਂ ਨਾਲ, ਇੱਥੇ ਦੀ ਸੁਸਾਇਟੀ, ਸਮਾਜ ਨਾਲ ਇਹ ਇੱਦਾਂ ਲੱਗਦਾ ਜਿੱਦਾਂ ਖਿਲਵਾੜ ਕਰਨਾ ਸ਼ੁਰੂ ਕਰ ਗਏ।
ਸਤਪਾਲ ਬਿਰਦੀ ਜੀ, ਬੜੀ ਦੇਰ ਤੋਂ ਤੁਸੀਂ ਇਹ ਲੋਕਤੰਤਰੀ ਚੁਣਾਵ ਵਿਵਸਥਾ ਦੇਖਦੇ ਆ ਰਹੇ ਹੋ ਔਰ ਪੰਜਾਬ ਦੇ ਵਿੱਚ ਰਾਜਨੀਤੀ ਵਿੱਚ ਬੜੀ ਗਿਰਾਵਟ ਆਈ ਹੈ। ਆਏ ਦਿਨ ਲੋਕੀ ਪਾਰਟੀਆਂ ਬਦਲਦੇ ਆ, ਕੋਈ ਭਰੋਸਾ ਜਿਹਾ ਨਹੀਂ ਰਿਹਾ ਉਮੀਦਵਾਰਾਂ 'ਤੇ। ਤੁਸੀਂ ਕਿਸ ਤਰ੍ਹਾਂ ਦੀ ਮਤਲਬ ਵੀ ਤਵੱਕੋ ਰੱਖਦੇ ਹੋ ਕਿ ਤੁਸੀਂ ਜਲੰਧਰ ਦੇ ਲੋਕਾਂ ਦੀ ਸੇਵਾ ਕਰੋ?
ਇਸੇ ਕਰਕੇ ਮੈਂ ਫੈਸਲਾ ਲਿਆ ਕਿ ਸੁਸ਼ੀਲ ਕੁਮਾਰ ਰਿੰਕੂ ਬੀਜੇਪੀ ਨੂੰ ਰਿਪਰੈਜ਼ੈਂਟ ਕਰਦੇ, ਚੰਨੀ ਸਾਹਿਬ ਕਾਂਗਰਸ ਨੂੰ ਰਿਪਰੈਜ਼ੈਂਟ ਕਰਦੇ ਆ ਤੇ ਹੁਣੇ ਹੁਣੇ ਪਵਨ ਕੁਮਾਰ ਟੀਨੂ ਜੀ ਨੇ ਆਮ ਆਦਮੀ ਪਾਰਟੀ ਨੂੰ ਵੱਲੋਂ ਨੁਮਾਇੰਦਗੀ ਹਾਸਲ ਕਰ ਲਈ ਹੈ। ਮੈਂ ਇੱਕ ਸਵਾਲ ਕਰਦਾ ਕਿ ਇਹ ਤਿੰਨੇ ਹੀ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਆ, ਜਲੰਧਰ ਸ਼ਹਿਰ ਆਪਣਾ ਨੁਮਾਇੰਦਾ ਕਿਹਨੂੰ ਦਿੰਦਾ? ਜਲੰਧਰ ਸ਼ਹਿਰ ਦੀ ਨੁਮਾਇੰਦਗੀ ਕਿਹਨੇ ਕਰਨੀ? ਕਿਉਂਕਿ ਜਲੰਧਰ ਸ਼ਹਿਰ ਨੇ ਜਦੋਂ ਵੀ ਪਾਰਟੀਆਂ ਦਾ ਨੁਮਾਇੰਦਾ ਚੁਣਿਆ, ਉਹ ਜਾਂ ਤਾਂ ਪਾਰਟੀ ਬਦਲ ਗਿਆ ਤੇ ਜਾਂ ਉਹ ਪਾਰਟੀ ਦੇ ਰੂਲ ਦੇ ਅੰਡਰ ਮਜਬੂਰ ਹੋ ਕੇ ਜਲੰਧਰ ਲਈ ਕਰ ਕੱਖ ਨਹੀਂ ਸਕਿਆ। ਮੈਂ ਇਹ ਫੈਸਲਾ ਲਿਆ ਕਿ ਮੈਂ ਜਲੰਧਰ ਦੇ ਲੋਕਾਂ ਦੀ ਨੁਮਾਇੰਦਗੀ ਕਰਾਂਗਾ, ਮੈਂ ਜਲੰਧਰ ਦੀ ਆਵਾਜ਼ ਪਾਰਲੀਮੈਂਟ 'ਚ ਉਠਾਵਾਂਗਾ ਤੇ ਜਲੰਧਰ ਦੇ ਖੁੱਸੇ ਹੋਏ ਵਕਾਰ ਨੂੰ ਹਾਸਲ ਕਰਨ ਲਈ ਮੈਂ ਅੱਡੀ ਚੋਟੀ ਦਾ ਜ਼ੋਰ ਲਾਵਾਂਗਾ ਪਾਰਲੀਮੈਂਟ ਵਿੱਚ ਜਾ ਕੇ।
ਬਹੁਤ ਸਾਰੇ ਸਮਾਜਿਕ ਸੰਸਥਾਵਾਂ ਜਾਂ ਹੋਰ ਤਰ੍ਹਾਂ ਦੇ ਲੋਕ ਜਾਂ ਮਤਲਬ ਦੁਨੀਆ ਜਿਹੜੀ ਤੁਹਾਨੂੰ, ਕਿਸ ਤਰ੍ਹਾਂ ਦੇ ਲੋਕ ਤੁਹਾਨੂੰ ਸਪੋਰਟ ਕਰ ਰਹੇ ਹੈ, ਜਿਹੜੇ ਕਿ ਤੁਹਾਨੂੰ ਕਹਿ ਰਹੇ ਕਿ ਤੁਸੀਂ ਇਲੈਕਸ਼ਨ ਲੜੋ ਔਰ ਆਪਣਾ ਜਿਹੜਾ ਹੈ ਜਲੰਧਰ ਦੇ ਲੋਕਾਂ ਦੀ ਜਿਹੜੀਆਂ ਸਮੱਸਿਆਵਾਂ ਨੇ ਜਾਂ ਜਿਹੜੇ ਕੋਈ ਮਸਲੇ ਹੈਗੇ, ਉਹਨਾਂ ਨੂੰ ਤੁਸੀਂ ਪਾਰਲੀਮੈਂਟ ਵਿੱਚ ਕਿਸ ਤਰ੍ਹਾਂ ਦੇ ਚੁੱਕੋ?
ਦੇਖੋ, ਮੈਂ ਆਦਿ ਧਰਮ ਸਮਾਜ ਨਾਲ ਬਿਲੋਂਗ ਕਰਦਾ। ਜਲੰਧਰ ਦੇ ਵਿੱਚ ਸਭ ਤੋਂ ਵੱਡੀ ਕਮਿਊਨਿਟੀ ਆਦਿ ਧਰਮ ਸਮਾਜ ਆ। ਮੈਂ ਵਾਲਮੀਕ ਬਰਾਦਰੀ ਦੇ ਬਹੁਤ ਜ਼ਿਆਦਾ ਨੇੜਿਓਂ ਹਾਂ ਤੇ ਮੇਰਾ ਵਾਲਮੀਕ ਬਰਾਦਰੀ ਦੇ ਜੋ ਸਿਰਕੱਢ ਆਗੂ ਨੇ, ਉਹਨਾਂ ਨਾਲ ਬਹੁਤ ਕਰੀਬੀ ਨੇੜਤਾ ਹੈ। ਆਦਿ ਧਰਮੀ ਬਰਾਦਰੀ ਦੇ ਵਿੱਚ ਤਾਂ ਮੈਂ ਬਹੁਤ ਵਧੀਆ ਤਰੀਕੇ ਨਾਲ ਪ੍ਰਵਾਨਿਤ ਤੇ ਉਹਨਾਂ ਦਾ ਚਹੇਤਾ ਹਾਂ। ਇਸ ਤੋਂ ਇਲਾਵਾ ਰੀਅਲ ਅਸਟੇਟ ਦਾ ਕੰਮ ਕਰਨ ਕਰਕੇ ਮੇਰੀ ਲਾਈਫ ਦੇ 30 ਸਾਲ ਕਿਸਾਨੀ ਵਿੱਚ, ਕਿਸਾਨਾਂ ਨਾਲ, ਜੱਟ ਸਿੱਖ ਭਾਈਚਾਰੇ ਨਾਲ ਗੁਜ਼ਰੇ ਆ ਤੇ ਹਿੰਦੂ ਕਮਿਊਨਿਟੀ ਦੇ ਵਿੱਚ ਵੀ ਮੈਂ ਬਹੁਤ ਫੇਵਰਟ ਹਾਂ ਤੇ ਮੇਰੇ ਬਹੁਤ ਚੰਗੇ ਸ਼ਖਸੀਅਤਾਂ ਨਾਲ ਲਿੰਕ ਨੇ ਤੇ ਸਾਰਿਆਂ ਨੇ ਰਲ ਕੇ ਮੈਨੂੰ ਇਸ ਗੱਲ ਲਈ ਉਤਸ਼ਾਹਿਤ ਕੀਤਾ ਕਿ ਇਸ ਦਫਾ ਜਲੰਧਰ ਦੇ ਲੋਕਾਂ ਦੀ ਨੁਮਾਇੰਦਗੀ ਕੀਤੀ ਜਾਵੇ ਤੇ ਜਲੰਧਰ ਦੇ ਖੁੱਸੇ ਹੋਏ ਵਕਾਰ ਨੂੰ ਹਾਸਲ ਕਰਨ ਲਈ ਇਹ ਸੀਟ ਤੇ ਆਪਣਾ ਦਾਅਵਾ ਠੋਕਿਆ ਜਾਵੇ।
ਬਹੁਤ ਸਾਰੀ ਪਾਰਟੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਬਹੁਤ ਸਾਰੀਆਂ ਅੱਜ ਕੱਲ੍ਹ ਗਰੰਟੀਆਂ ਦੇ ਰਹੀ ਹੈ, ਬਹੁਤ ਸਾਰੇ ਵਾਅਦੇ ਕੀਤੇ ਜਾ ਰਹੇ ਹੈ। ਕਿਸ ਤਰ੍ਹਾਂ ਤੁਸੀਂ ਲੋਕਾਂ ਦੇ ਉਮੀਦਾਂ ਤੇ ਕਿਸ ਤਰ੍ਹਾਂ ਖਰਾ ਉਤਰਨ ਦੀ ਕੋਸ਼ਿਸ਼ ਕਰੋਗੇ, ਕੀ ਕਹਿਣਾ ਚਾਹੋਗੇ?
ਮੈਂ ਵੈਸੇ ਜਲੰਧਰ ਦੇ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਤੇ ਦੂਸਰੀ ਗੱਲ ਮੈਂ ਪੱਤਰਕਾਰ ਭਾਈਚਾਰੇ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾ।
ਦੇਖੋ, ਅੱਜ ਕੱਲ੍ਹ ਇਹ ਬੜਾ ਸੌਖਾ ਤਰੀਕਾ ਕਿ ਮੈਂ ਜੇ ਜਲੰਧਰ ਦੀ ਨੁਮਾਇੰਦਗੀ ਕੀਤੀ ਤੇ ਜਲੰਧਰ ਦੀ ਨੁਮਾਇੰਦਗੀ, that ਮੀਨ ਜਲੰਧਰ ਦੇ ਪੱਤਰਕਾਰਾਂ ਦੀ ਵੀ ਤਾਂ ਨੁਮਾਇੰਦਗੀ ਪਾਰਲੀਮੈਂਟ 'ਚ ਕਰਨੀ, ਜਲੰਧਰ ਦੇ ਲਾਇਰ ਦੀ ਵੀ ਨੁਮਾਇੰਦਗੀ ਕਰਨੀ, ਜਲੰਧਰ ਦੇ ਜਿਹੜੇ ਕੋਈ ਐਜੂਕੇਸ਼ਨ ਨਾਲ, ਅਕੈਡਮਿਕ ਡਿਪਾਰਟਮੈਂਟ ਨਾਲ ਜੁੜੇ ਲੋਕ ਆ, ਜਿਹੜੇ ਡੈਜੀਗਨੇਟਡ ਪ੍ਰੋਫੈਸਰਸ ਆ, ਅਸਿਸਟੈਂਟ ਪ੍ਰੋਫੈਸਰਸ ਆ, ਐਸੋਸੀਏਟ ਪ੍ਰੋਫੈਸਰ ਆ, ਉਹਨਾਂ ਦੀ ਨੁਮਾਇੰਦਗੀ ਵੀ ਕਰਨੀ, ਇੰਡਸਟਰੀ ਦੀ ਵੀ ਨੁਮਾਇੰਦਗੀ ਕਰਨੀ। ਉਸ ਤੋਂ ਬਾਅਦ ਜਿਹੜਾ ਕੋਈ ਗਰੀਬ, ਦਲਿਤ, ਮਜ਼ਦੂਰ, ਕਿਸਾਨ ਆ, ਉਹਦੀ ਵੀ ਨੁਮਾਇੰਦਗੀ ਕਰਨੀ। ਏਡੀ ਵੱਡੀ ਨੁਮਾਇੰਦਗੀ ਲਈ ਚੁਣੇ ਹੋਏ ਸ਼ਖਸ ਜਾਂ ਜਿਹਨੂੰ ਚੁਣਨਾ, ਉਹਨੂੰ ਇਹ ਕਿਉਂ ਚਾਂਸ ਦਿੱਤਾ ਜਾਵੇ ਵੀ ਉਹਨੂੰ ਕਿਸੇ ਪਾਰਟੀ ਨੇ ਉਹਦੇ 'ਤੇ ਮੋਹਰ ਲਾ ਤੀ ਅਤੇ ਉਹ ਕੈਂਡੀਡੇਟ ਬਣ ਗਿਆ, ਉਹਨੂੰ ਵੋਟ ਪਾ ਤੀ ਜਾਵੇ? ਮੈਂ ਬੇਨਤੀ ਕਰਨੀ ਚਾਹੁੰਦਾ ਜਲੰਧਰ ਸ਼ਹਿਰ ਨੂੰ, ਪੱਤਰਕਾਰ ਭਾਈਚਾਰੇ ਨੂੰ, ਸਾਰਿਆਂ ਨੂੰ ਕਿ ਵੀ ਪਲੀਜ਼ ਇੱਕ ਵਾਰੀ ਸਾਰੇ ਹੀ ਕੈਂਡੀਡੇਟਾਂ ਦੀ ਸਟੇਜ 'ਤੇ ਡਿਬੇਟ ਕਰਾਈ ਜਾਵੇ। ਮੈਂ ਇਹ ਗੱਲ ਕਹਿੰਦਾ ਵੀ ਮੇਰੇ ਵਿਰੋਧੀ ਪੱਤਰਕਾਰਾਂ ਨੂੰ ਦੋ ਦੋ ਹਾਈ ਕੋਰਟ ਦੇ ਵਕੀਲ ਦੇ ਦਿਓ, ਦੋ ਦੋ ਉਹਨਾਂ ਨੂੰ ਡੈਜੀਗਨੇਟਡ ਪ੍ਰੋਫੈਸਰ ਦੇ ਦਿਓ ਅਤੇ ਹੋਰ ਵੀ ਜਿਹੜੀ ਹੈਲਪ ਚਾਹੀਦੀ ਉਹਨਾਂ ਨੂੰ ਦੇ ਦਿਓ ਅਤੇ ਮੇਰੇ ਨਾਲ ਸਟੇਜ 'ਤੇ ਇਹਨਾਂ ਨੂੰ ਬਿਠਾਲ ਦਿਓ। ਇਹ ਮੇਰੇ ਨਾਲ ਕੈਪੀਟਲਿਜ਼ਮ 'ਤੇ, ਸੋਸ਼ਲਿਜ਼ਮ 'ਤੇ, ਫਿਊਡਲਿਜ਼ਮ 'ਤੇ ਤੇ ਡੈਮੋਕ੍ਰੇਸੀ, ਕਿਸੇ ਟੋਪਿਕ 'ਤੇ ਜਿਹੜਾ ਇਹਨਾਂ ਨੂੰ ਚੰਗਾ ਲੱਗਦਾ, ਇਹ ਡਿਬੇਟ ਕਰ ਲੈਣ। ਅਗਰ ਇਹੋ 15 ਮਿੰਟ ਉਸ ਡਿਬੇਟ ਦੇ ਵਿੱਚ ਲੋਕਾਂ ਦੇ ਸਾਹਮਣੇ ਸਹੀ ਤਰੀਕੇ ਦੇ ਨਾਲ, ਜਾਂ ਮੈਂ ਕਹਿੰਦਾ ਆਨਸਰ ਛੱਡੋ, ਇਹ ਕੁਐਸਚਨ ਹੀ ਕਰ ਜਾਣ ਸਹੀ ਨਾ, ਤੇ ਮੈਂ ਨੁਮਾਇੰਦਗੀ ਛੱਡ ਦਿੰਦਾ।
ਸਤਪਾਲ ਬਿਰਦੀ ਜੀ, ਰਾਜਨੀਤੀ 'ਚ ਬੜੀ ਗਿਰਾਵਟ ਆਈ ਹੈ, ਬੜੀ ਦੇਰ ਤੋਂ ਤੁਸੀਂ ਸੇਵਾ 'ਚ ਲੱਗੇ ਹੋਏ ਹੋ। ਕਿਸ ਤਰ੍ਹਾਂ ਦੇ ਮਨ ਨੂੰ ਲੱਗਦਾ ਹੈ, ਕਿਸ ਤਰ੍ਹਾਂ ਮਤਲਬ ਮਹਿਸੂਸ ਕਰਦੇ ਹੋ ਕਿ ਇਹ ਗਿਰਾਵਟ ਕਿਸ ਤਰ੍ਹਾਂ ਜਾ ਰਹੀ?
ਦੇਖੋ, ਆਮ ਤੌਰ 'ਤੇ ਜਿਹੜੀ ਇੰਡੀਅਨ ਮੈਂਟਾਲਿਟੀ ਆ, ਉਹਦੇ ਵਿੱਚ ਇਹ ਗੱਲ ਗਿਣੀ ਜਾਂਦੀ ਆ ਕਿ ਬੰਦੇ ਦਾ ਮਤਲਬ ਜਿਹੜਾ ਮੋਰਲ ਲੈਵਲ ਆ ਕਿਸੇ, ਉਹ ਉੱਚਾ ਹੋਣਾ ਚਾਹੀਦਾ। ਮੈਂ ਇੱਕ ਹੋਰ ਗੱਲ ਦੇ ਹੱਕ 'ਚ ਹਾਂ। ਅਸਲ ਦੇ ਵਿੱਚ ਇਹ ਤਾਂ ਫਿਰ ਉਸ ਬੰਦੇ 'ਤੇ ਡਿਪੈਂਡ ਆ ਨਾ। ਅਸੀਂ ਤਾਂ ਮਤਲਬ ਉਹਨੂੰ ਬੇਨਤੀ ਕਰਦੇ ਹਾਂ ਵੀ ਭਾਈ ਤੂੰ ਆਪਣਾ ਜਿਹੜਾ ਉਹ ਸਟੈਂਡਰਡ ਆ ਉਹ ਉੱਚਾ ਰੱਖ। ਚਾਹੀਦਾ ਇਹ ਆ ਕਿ ਸਿਸਟਮ 'ਚ ਸੁਧਾਰ ਕੀਤਾ ਜਾਵੇ, ਸਿਸਟਮ ਦੇ ਵਿੱਚ ਐਸੀ ਇੰਪਰੂਵਮੈਂਟ ਕੀਤੀ ਜਾਵੇ ਜਿਹਦੇ ਨਾਲ ਜਿਹੜਾ ਗਲਤ ਬੰਦਾ ਜਾਂ ਤਾਂ ਸਿਸਟਮ ਦੇ ਅੰਦਰ ਵੜੇ ਨਾ, ਅਤੇ ਜੇ ਵੜੇ ਤਾਂ ਟਿਕ ਨਾ ਸਕੇ।
ਸਤਪਾਲ ਜੀ, ਬੜੇ ਜਿਹੜੇ ਪ੍ਰਤਿਭਾਹੀਨ ਲੋਕ ਰਾਜਨੀਤੀ 'ਚ ਆ ਗਏ ਹੈ, ਬੜੀ ਗਿਰਾਵਟ ਆਈ ਹੈ। ਮੈਂ ਤੁਹਾਡੇ ਨਾਲ ਪਹਿਲੇ ਵੀ ਗੱਲ ਕੀਤੀ ਹੈ। ਪ੍ਰਤਿਭਾਵਾਨ ਲੋਕ ਰਾਜਨੀਤੀ ਵਿੱਚ ਆਉਣ ਤੋਂ ਕਿਉਂ ਗੁਰੇਜ਼ ਕਰ ਰਹੇ ਹੈ, ਜਦ ਕਿ ਤੁਹਾਡੇ ਵਰਗੇ ਸਮਾਜ ਸੇਵੀ ਦੀ ਜਾਂ ਪੜ੍ਹੇ ਲਿਖੇ ਲੋਕਾਂ ਦੀ ਬਹੁਤ ਜ਼ਰੂਰਤ ਹੈ, ਜੋ ਜਲੰਧਰ ਦੇ ਆਵਾਮ ਲਈ ਚੰਗੀ ਤਰ੍ਹਾਂ ਕੰਮ ਕਰ ਸਕਣ, ਕਿਉਂਕਿ ਰਾਜਨੀਤੀ ਦੇ ਵਿੱਚ ਅੱਜ ਕੱਲ੍ਹ ਬਹੁਤ ਚੰਗੀ ਕੋਈ ਸਮਝੀ ਨਹੀਂ ਜਾ ਰਹੀ?
ਦੇਖੋ, ਜਿਹੜੀ ਡਿਬੇਟ ਆ ਨਾ, ਕਈ ਦਫਾ ਗਲਤ ਪਾਸੇ ਨੂੰ ਤੁਰ ਪੈਂਦੀ ਆ। ਸਾਰੀ ਡਿਬੇਟ ਦਾ ਮਕਸਦ ਇਹ ਹੁੰਦਾ ਕਿ ਕਾਂਗਰਸ ਚੰਗੀ ਜਾਂ ਮਾੜੀ, ਬੀਜੇਪੀ ਚੰਗੀ ਜਾਂ ਮਾੜੀ, ਅਕਾਲੀ ਦਲ ਚੰਗਾ ਜਾਂ ਮਾੜਾ, ਆਮ ਆਦਮੀ ਪਾਰਟੀ ਜੇ ਚੰਗੀ ਜਾਂ ਮਾੜੀ। ਡਿਬੇਟ ਦਾ ਟੌਪਿਕ ਇਹ ਤਾਂ ਹੋਣਾ ਹੀ ਨਹੀਂ ਚਾਹੀਦਾ। ਡਿਬੇਟ ਦਾ ਟੌਪਿਕ ਤਾਂ ਇਹ ਹੋਣਾ ਚਾਹੀਦਾ ਵੀ ਜਲੰਧਰ ਦੀ ਅਸੀਂ ਨੁਮਾਇੰਦਗੀ ਕਰਨੀ ਆ, ਅਸੀਂ ਜਲੰਧਰ ਨੂੰ ਉੱਪਰ ਕਿੱਦਾਂ ਲਿਜਾ ਸਕਦੇ ਹਾਂ। ਅਸੀਂ ਜਲੰਧਰ ਦੀ ਜਿਹੜੀ ਇੰਡਸਟਰੀ ਆ, ਸਪੋਰਟਸ ਇੰਡਸਟਰੀ ਆ, ਇੱਥੇ ਰਬੜ ਇੰਡਸਟਰੀ ਆ, ਇੱਥੇ ਲੈਦਰ ਇੰਡਸਟਰੀ ਆ ਔਰ ਇੱਥੇ ਹੈਂਡ ਟੂਲ ਇੰਡਸਟਰੀ ਆ। ਇਹ ਜਿਹੜੀ ਇੰਡਸਟਰੀ ਆ, ਇਹਨੂੰ ਅਸੀਂ ਉੱਪਰ ਕਿੱਦਾਂ ਲਿਜਾ ਸਕਦੇ ਔਰ ਇਹਦੀਆਂ ਜੋ ਜ਼ਰੂਰਤਾਂ ਉਹ ਕਿੱਦਾਂ ਪੂਰੀਆਂ। ਕੋਈ ਵੀ ਕੰਟਰੀ ਹੋਵੇ, ਕੋਈ ਵੀ ਸਿਟੀ ਹੋਵੇ, ਉਹਦੇ ਉੱਪਰ ਜਾਣ ਦਾ ਮਿਆਰ ਫਾਈਨੈਂਸ਼ਲੀ ਹੁੰਦਾ।
ਸਤਪਾਲ ਬਿਰਦੀ ਜੀ, ਇੱਕ ਬੜੀ ਤਰਾਸਦੀ ਪੰਜਾਬ ਚੱਲ ਰਿਹਾ, ਉਹ ਵੀ ਖਾਸ ਕਰਕੇ ਨਸ਼ਿਆਂ ਦੀ। 21-21 ਸਾਲ ਦੇ ਨੌਜਵਾਨ ਨਸ਼ਿਆਂ ਦੀ ਬਦੌਲਤ ਮੌਤ ਦੀ ਭੇਂਟ ਚੜ੍ਹ ਗਏ। ਬੜਾ ਦੁੱਖ ਲੱਗਦਾ ਹੈ। ਕਿਸ ਕਿਸ ਤਰ੍ਹਾਂ ਤੁਸੀਂ, ਮਤਲਬ ਕਿ ਕੱਲ੍ਹ ਨੂੰ ਤੁਸੀਂ ਬਣਦੇ ਹੋ ਮੈਂਬਰ ਆਫ ਪਾਰਲੀਮੈਂਟ, ਤੇ ਪਾਰਲੀਮੈਂਟ ਵਿੱਚ ਜਾ ਕੇ ਇਸ ਨਸ਼ਿਆਂ ਦੇ ਕੋਹੜ ਨੂੰ ਖਤਮ ਕਰਨ ਲਈ ਕਿਸ ਤਰ੍ਹਾਂ ਦੀ ਭੂਮਿਕਾ ਅਦਾ ਕਰਨਾ ਚਾਹੋਗੇ?
ਦੇਖੋ, ਇਹ ਜਿਹੜੀ ਨਸ਼ੇ ਦੀ ਗੱਲ ਆ ਪੰਜਾਬ ਦੀ, ਇਹ ਪੰਜਾਬ ਲਈ ਬੜੀ ਇੱਕ ਵੱਡੀ, ਪੰਜਾਬ ਦੇ ਮਤਲਬ ਜਿਸਮ 'ਤੇ ਦਾਗ ਲੱਗ ਗਿਆ ਕਿ ਇਹਨੂੰ ਕਦੇ ਉੜਤਾ ਪੰਜਾਬ, ਹੈ ਨਾ, ਕਈ ਨਾਂ ਦਿੱਤੇ ਜਾਂਦੇ ਰਹੇ। ਮੈਂ ਇਹ ਗੱਲ ਕਹਿੰਦਾ ਵੀ ਅਮਰਿੰਦਰ ਸਿੰਘ ਰਾਜ ਕਰਨ ਲਈ ਇਸ ਕਰਕੇ ਆਇਆ ਸੀ ਵੀ ਮੈਂ ਕੁਛ ਹਫ਼ਤਿਆਂ ਦੇ ਵਿੱਚ ਹੀ ਨਸ਼ੇ ਖਤਮ ਕਰ ਦਿਆਂਗਾ। ਕੇਜਰੀਵਾਲ ਹੁਣੀ ਵੀ ਇਹ ਸਹੁੰ ਖਾਧੀ ਸੀ। ਮੈਨੂੰ ਸਮਝ ਨਹੀਂ ਆਉਂਦੀ, ਜੇ ਇੱਕ ਪਿੰਡ ਵਿੱਚ ਨਸ਼ਾ ਕਰਨ ਵਾਲੇ ਬੰਦਿਆਂ ਨੂੰ ਬਿਠਾ ਲਿਆ ਜਾਵੇ ਔਰ ਉਹਨਾਂ ਨੂੰ ਸਿਰਫ ਇਹ ਪੁੱਛਿਆ ਜਾਵੇ ਵੀ ਤੁਸੀਂ ਲਿਆਉਂਦੇ ਕਿੱਥੋਂ ਆ, ਤੇ ਉਸ ਤੋਂ ਬਾਅਦ ਜਿਹੜੇ ਉਹ ਵੇਚਦੇ ਆ ਉਹਨਾਂ ਨੂੰ ਫੜਨ ਤੋਂ ਬਾਅਦ ਉਹਨਾਂ ਦਾ ਹੈੱਡ ਫੜ ਲਿਆ ਜਾਵੇ, ਨਸ਼ੇ ਪੰਜਾਬ 'ਚੋਂ ਕੁਛ ਹਫ਼ਤਿਆਂ 'ਚ ਖਤਮ ਹੋ ਸਕਦੇ ਆ, ਬਹੁਤ ਆਰਾਮ ਨਾਲ ਔਰ ਬਹੁਤ ਹੀ ਸੌਖੇ ਤਰੀਕੇ ਨਾਲ। ਇਹ ਕੋਈ ਐਸਾ ਟੈਕਨੀਕਲ ਮਾਮਲਾ ਨਹੀਂ ਹੈ। ਗੱਲ ਤਾਂ ਨੀਤ ਦੀ ਆ। ਗੱਲ ਤਾਂ ਇਹ ਆ ਵੀ ਜਿਹੜੇ ਬੰਦੇ ਨੁਮਾਇੰਦਗੀ ਕਰਦੇ ਆ, ਉਹਨਾਂ ਦੇ ਜਿਹੜੇ ਹੈੱਡ ਆ, ਜੇ ਤਾਂ ਉਹਨਾਂ 'ਤੇ ਨਸ਼ਿਆਂ ਨੂੰ ਸਪੋਰਟ ਕਰਨ ਦੇ ਇਲਜ਼ਾਮ ਲੱਗਦੇ ਆ। ਦੇਖੋ, ਜਿੱਥੇ ਅੱਗ ਹੁੰਦੀ ਉੱਥੇ ਧੂੰਆਂ ਨਿਕਲਦਾ। ਬਿਨਾਂ ਗੱਲ ਤੋਂ ਤਾਂ ਕਿਸੇ 'ਤੇ ਉਂਗਲੀ ਨਹੀਂ ਰੱਖੀ ਜਾਂਦੀ। ਇਹ ਮੈਟਰ ਇਹ ਆ ਬਈ ਸਾਡੀ ਬਦਕਿਸਮਤੀ ਇਹ ਆ ਬਈ ਜਿਨ੍ਹਾਂ ਬੰਦਿਆਂ ਦੇ ਹੱਥ 'ਚ ਅਸੀਂ ਬਾਗਡੋਰ ਦੇਈ ਜਾਂਦੇ ਹਾਂ, ਇਹ ਤਾਂ ਆਪ ਉਹਦੀ ਕਮਾਈ ਨੂੰ ਦੇਖੋ ਕਿੱਡੀ ਵੱਡੀ ਗੱਲ ਆ। ਪੰਜਾਬ ਜਿਹੜਾ ਖੇਤੀ ਆਧਾਰਿਤ ਸੂਬਾ, ਜਿੱਥੇ ਦੇ ਨੌਜਵਾਨ ਖੱਤਿਆਂ 'ਚ ਕੰਮ ਕਰਕੇ ਤੇ ਫਿਜ਼ੀਕਲੀ ਫਿੱਟ ਕਹਾਉਂਦੇ ਸੀ, ਉਸ ਪੰਜਾਬ ਬਾਰੇ ਇਹ ਗੱਲ ਕਹੀ ਜਾ ਰਹੀ ਆ ਵੀ ਇਹਦੀ ਸ਼ਰਾਬ ਦੀ ਸੇਲ ਕਿੱਦਾਂ ਵਧਾਈ ਜਾਵੇ, ਇਹਦਾ ਵੱਧ ਤੋਂ ਵੱਧ ਸ਼ਰਾਬ ਦਾ ਰੈਵਨਿਊ ਕਿੱਥੋਂ ਇਕੱਠਾ ਕੀਤਾ ਜਾਵੇ। ਜਿਨ੍ਹਾਂ ਗੱਲਾਂ 'ਤੇ ਸ਼ਰਮ ਆਉਣੀ ਚਾਹੀਦੀ ਆ, ਜਦੋਂ ਉਹਨਾਂ ਗੱਲਾਂ 'ਤੇ ਮਾਣ ਹੋਣ ਲੱਗ ਪਵੇ ਤੇ ਨਿਘਾਰ ਵੱਲ ਨੂੰ ਗੱਲ ਚੱਲ ਜਾਂਦੀ। ਮੈਂ ਵਾਅਦਾ ਕਰਦਾ, ਇਸ ਪੰਜਾਬ ਨਾਲ, ਕਿਉਂਕਿ ਜਲੰਧਰ ਨੇ ਪੰਜਾਬ ਦੀ ਅਗਵਾਈ ਕਰਨੀ ਆ, ਜਲੰਧਰ ਨੇ ਪੰਜਾਬ ਨੂੰ ਲੀਡ ਕਰਨਾ। ਮੈਂ ਵਾਅਦਾ ਕਰਦਾ ਪੰਜਾਬ ਦੇ ਲੋਕਾਂ ਨਾਲ, ਜੇਕਰ ਉਹ ਮੇਰੇ ਵਰਗੇ ਨਿਮਾਣੇ ਤੇ ਨਿਤਾਣੇ ਸੰਗਤਾਂ ਦੇ ਜੋੜਿਆਂ ਦੀ ਧੂੜ ਨੂੰ ਮੱਥੇ ਨਾਲ ਲਾਉਣ ਵਾਲੇ ਆਪਣੇ ਇਸ ਸੇਵਕ ਦੀ ਪਿੱਠ 'ਤੇ ਥਾਪੜਾ ਦੇ ਦੇਣ, ਤੇ ਯਕੀਨ ਕਰੋ, ਮੈਂ ਇਹਨਾਂ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿਆਂਗਾ, ਮੁੱਲ ਮੋੜ ਦਿਆਂਗਾ।
ਜਲੰਧਰ ਦੇ ਆਵਾਮ ਨੂੰ, ਜਲੰਧਰ ਦੇ ਜਨਤਾ ਨੂੰ ਕੀ ਅਪੀਲ ਹੈ ਕਿ ਉਹ ਤੁਹਾਡਾ ਵੱਧ ਤੋਂ ਵੱਧ ਸਮਰਥਨ ਕਰਨ? ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੋਗੇ? ਕਿਸ ਤਰ੍ਹਾਂ ਦੀ ਮਾਰਮਿਕ ਅਪੀਲ ਕਰਨਾ ਚਾਹੋਗੇ?
ਮੈਂ ਜਲੰਧਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇੱਕ ਵਾਰ ਗਲਤੀ ਕੀਤੀ ਤੇ 5 ਸਾਲ ਲੰਘ ਜਾਂਦੇ ਆ। ਇਸ ਦਫਾ ਗਲਤੀ ਨਾ ਕਰਿਓ। ਦੇਖੋ, ਮੁੱਖ ਮੰਤਰੀ ਬਣ ਕੇ ਆਰਡਰ ਕੀਤੇ ਜਾਂਦੇ ਆ ਲਾਅ ਐਂਡ ਆਰਡਰ ਦੇ, ਫਾਈਨਾਂਸ਼ੀਅਲ ਫੈਸਲੇ ਲਏ ਜਾਂਦੇ ਆ, ਡਿਵੈਲਪਮੈਂਟ ਦੇ ਫੈਸਲੇ ਲਏ ਜਾਂਦੇ ਆ। ਮੁੱਖ ਮੰਤਰੀ ਬਣਨ ਤੋਂ ਬਾਅਦ ਲੋਕਾਂ ਨੂੰ ਬੱਕਰੀਆਂ ਚੋ ਕੇ ਨਹੀਂ ਦਿਖਾਲੀਆਂ ਜਾਂਦੀਆਂ, ਲੋਕਾਂ ਨੂੰ ਮੰਜੇ ਬੁਣ ਕੇ ਨਹੀਂ ਦਿਖਾਲੇ ਜਾਂਦੇ, ਲੋਕਾਂ ਨੂੰ ਟੈਂਟ ਲਾ ਕੇ ਨਹੀਂ ਦਿਖਾਲੇ ਜਾਂਦੇ। ਪਰਸਨਲੀ ਮੈਂ ਇਕੱਲਾ ਰਹਿੰਦਾ ਘਰ 'ਚ, ਮੇਰੀ ਫੈਮਿਲੀ ਦਿੱਲੀ ਰਹਿੰਦੀ ਆ। ਮੈਂ ਵੀ ਰੋਟੀ ਪਕਾਉਣਾ ਘਰ ਦੇ ਵਿੱਚ, ਮੈਂ ਵੀ ਕੱਪੜੇ ਧੋਣਾ ਘਰ 'ਚ। ਇਹ ਮੈਂ ਲੋਕਾਂ 'ਚ ਸ਼ੋਅ ਕਰਨੇ ਮੈਂ ਕੱਪੜੇ ਧੋ ਲੈਂਦਾ, ਜਾਂ ਲੋਕਾਂ 'ਚ ਸ਼ੋਅ ਕਰਨੇ ਮੈਂ ਰੋਟੀ ਪਕਾ ਲੈਂਦਾ? ਮੈਨੂੰ ਜਲੰਧਰ ਦੇ ਲੋਕਾਂ ਨੇ ਨੁਮਾਇੰਦਗੀ ਪਾਰਲੀਆਮੈਂਟ ਦੇ ਵਿੱਚ ਜਲੰਧਰ ਦੀ ਜੋ ਰਿਕੁਆਇਰਮੈਂਟ ਆ, ਉਹਨੂੰ ਫੁੱਲਫਿਲ ਕਰਨ ਲਈ ਦਿੱਤੀ ਆ। ਇਹ ਦੱਸਣ ਲਈ ਨਹੀਂ ਦਿੱਤੀ ਵੀ ਮੰਜੇ ਕਿੱਦਾਂ ਬੁਣੀਦੇ ਆ ਤੇ ਟੈਂਟ ਕਿੱਦਾਂ ਲਾਈਦੇ ਆ, ਬੱਕਰੀਆਂ ਕਿੱਦਾਂ ਚੋਈਦੀਆਂ, ਇਹਨਾਂ ਕਰਕੇ ਨਹੀਂ ਦਿੱਤੀ। ਇਸ ਕਰਕੇ ਇਸ ਦਫਾ ਦੁਬਾਰਾ ਨਾ ਤਾਂ ਉਹਨਾਂ ਨੂੰ ਚਾਂਸ ਦਿਓ ਜਿਹੜੇ ਤੁਹਾਡਾ ਭਰੋਸਾ ਤੋੜ ਕੇ ਘਰ ਬਦਲ ਲੈਂਦੇ ਆ, ਨਾ ਉਹਨਾਂ ਨੂੰ ਚਾਂਸ ਦਿਓ ਜਿਨ੍ਹਾਂ ਨੇ ਜਿੱਤ ਕੇ ਮੰਜੇ ਬੁਣਨੇ ਆ। ਇਸ ਦਫਾ ਉਸ ਸ਼ਖਸੀਅਤ ਨੂੰ ਚਾਂਸ ਦਿਓ ਜਿਹੜਾ ਪਾਰਲੀਆਮੈਂਟ 'ਚ ਬੋਲੇ ਤੇ CNN note ਕਰੇ, BBC note ਕਰੇ, ਵਰਲਡ ਦਾ ਇੰਟੈਲੈਕਚੁਅਲ ਵਰਗ ਨੋਟ ਕਰੇ, ਵਰਲਡ ਦੀ ਪ੍ਰੈਸ ਨੋਟ ਕਰੇ ਤੇ ਪਤਾ ਲੱਗੇ ਕਿ ਜਲੰਧਰ ਨੇ ਇੱਕ ਐਸੀ ਨੁਮਾਇੰਦਗੀ ਪਾਰਲੀਆਮੈਂਟ ਦੇ ਵਿੱਚ ਭੇਜ ਦਿੱਤੀ ਆ, ਜਿਹਦਾ ਇੱਕ ਇੱਕ ਵਰਡ, ਇੱਕ ਇੱਕ ਲਾਈਨ ਨੋਟ ਕਰਨ ਵਾਲੀ।
ਬਹੁਤ ਬਹੁਤ ਧੰਨਵਾਦ Focus Punjabi ਨਾਲ ਗੱਲਬਾਤ ਕਰਨ ਲਈ।
ਹਾਂ, ਮੈਂ Focus Punjabi ਦਾ ਬੜਾ ਧੰਨਵਾਦੀ ਹਾਂ ਕਿ ਜਿਹੜੇ ਆਪਣੇ ਮੀਡੀਆ ਰਾਹੀਂ ਸੂਚਨਾ ਦਾ ਅਧਿਕਾਰ, ਜੋ ਲੋਕਾਂ ਦਾ ਫੰਡਾਮੈਂਟਲ ਰਾਈਟ ਆ, ਉਹਨੂੰ ਲੋਕਾਂ ਤੱਕ ਪਹੁੰਚਾ ਕੇ, ਸੂਚਨਾ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਕੇ ਪਹੁੰਚਾ ਕੇ ਇੱਕ ਬਹੁਤ ਹੀ ਉੱਤਮ ਤੇ ਮਾਣਯੋਗ ਕੰਮ ਕਰ ਰਹੇ ਨੇ।
ਬਹੁਤ। ਇਹ ਸਨ ਸਤਪਾਲ ਬਿਰਦੀ ਜੀ, ਜੋ Focus Punjabi ਨਾਲ ਗੱਲਬਾਤ ਕਰ ਰਹੇ ਸਨ, ਉਹਨਾਂ ਨੇ ਕਿਹਾ ਕਿ ਉਹ ਇਸ ਵਾਰ ਆਜ਼ਾਦ ਦੇ ਤੌਰ ਤੇ ਲੋਕ ਸਭਾ ਜਲੰਧਰ ਦੀ ਸੀਟ ਲੜਨ ਜਾ ਰਹੇ ਨੇ ਤੇ ਉਹਨਾਂ ਨੂੰ ਲੋਕਾਂ ਦਾ ਭਰਪੂਰ ਸਮਰਥਨ ਮਿਲ ਰਿਹਾ। ਉਹਨਾਂ ਇਹ ਵੀ ਕਿਹਾ ਕਿ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਪੰਜਾਬ ਵਿੱਚ ਵਿਆਪਤ ਨਸ਼ਿਆਂ ਲਈ ਵੱਡੀ ਲੜਾਈ ਲੜਨ ਲਈ ਤਿਆਰ ਹਨ। ਉਹਨਾਂ ਇਹ ਵੀ ਕਿਹਾ ਕਿ ਉਹ ਹਮੇਸ਼ਾ ਲੋਕ ਹਿੱਤਾਂ ਨੂੰ ਪਹਿਲ ਦੇਣਗੇ।